ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ ਤੇ ਤਾਜ਼ਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਕਿ ਉਹ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ ਤੇ ਰਾਤ ਨੂੰ ਜਦ ਫੈਕਟਰੀ ਤੋਂ ਆਪਣੇ ਘਰ ਵਾਪਸ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਇੱਕ ਮਹਿਲਾ ਨੇ ਹੱਥ ਦੇ ਕੇ ਉਸ ਨੂੰ ਰੋਕਿਆ ਤੇ ਇਸੇ ਦਰਮਿਆਨ ਇੱਕ ਵਿਅਕਤੀ ਵੀ ਪਿੱਛੋਂ ਆ ਜਾਂਦਾ ਹੈ ਤੇ ਜਦ ਉਸ ਮਹਿਲਾ ਦੇ ਵੱਲੋਂ ਉਸ ਵਿਅਕਤੀ ਨੂੰ ਕਿਹਾ ਗਿਆ ਕਿ ਮੈਨੂੰ ਪੰਜ ਸੌ ਰੁਪਏ ਦੀ ਜ਼ਰੂਰਤ ਹੈ, ਮੈਨੂੰ ਗੂਗਲ ਪੇ ਕਰ ਦਿਓ, ਤਾਂ ਵਿਅਕਤੀ ਨੇ ਜਿਵੇਂ ਗੂਗਲ ਪੇ ਕਰਨ ਦੇ ਲਈ ਆਪਣਾ ਫੋਨ ਕੱਢਿਆ, ਦੂਜਾ ਵਿਅਕਤੀ ਜੋ ਕਿ ਉਸ ਵਿਅਕਤੀ ਦੇ ਪਿੱਛੇ ਖੜਾ ਸੀ, ਉਸ ਦੇ ਵੱਲੋਂ ਉਸ ਦਾ ਗੂਗਲ ਪੇ ਦਾ ਪਿੰਨ ਦੇਖ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਹਥਿਆਰ ਵਿਖਾ ਕੇ ਉਸ ਦੇ ਕੋਲੋਂ ਉਸ ਦਾ ਮੋਬਾਈਲ ਖੋਹਿਆ ਗਿਆ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਇਸ ਗੂਗਲ ਪੇ ਦੇ ਜ਼ਰੀਏ ਇਹਨਾਂ ਵੱਲੋਂ ਕਈ ਖਾਤਿਆਂ ਦੇ ਵਿੱਚ ਜਿਹੜੇ ਪੈਸੇ ਨੇ ਉਹ ਪਾਏ ਗਏ ਨੇ। ਇੱਕ ਲੱਖ ਨੌ ਹਜ਼ਾਰ ਰੁਪਏ ਤੱਕ ਦੀ ਜਿਹੜੀ ਠੱਗੀ ਹੈ ਉਹ ਮਾਰੀ ਜਾਂਦੀ ਹੈ। ਤਾਂ ਇਸ ਤੋਂ ਬਾਅਦ ਇਸ ਅ, ਵਿਅਕਤੀ ਦੀ ਸ਼ਿਕਾਇਤ ਤੇ ਪੁਲਿਸ ਨੇ ਜਦ ਕਾਰਵਾਈ ਕੀਤੀ ਤੇ ਉਕਤ ਮਹਿਲਾ ਨੂੰ ਤਾਂ ਰਾਉਂਡ ਅਪ ਕਰ ਲਿਆ। ਪੁਲਿਸ ਦਾ ਇਹ ਕਹਿਣਾ ਹੈ ਕਿ ਇਹ ਗਿਰੋਹ ਹੈ ਜਿਸ ਦੇ ਵੱਲੋਂ ਇਹ ਮਹਿਲਾ ਜਿਹੜੀ ਹੈ ਸਭ ਤੋਂ ਪਹਿਲਾਂ ਇੱਕ ਟਰੈਪ ਲਗਾਉਂਦੀ ਹੈ ਤੇ ਫਿਰ ਇੰਜ ਇਹਨਾਂ ਵੱਲੋਂ ਲੋਕਾਂ ਨੂੰ ਲੁੱਟਾਂ ਦਾ ਸ਼ਿਕਾਰ ਬਣਾਇਆ ਜਾਂਦਾ। ਤਾਂ ਮਹਿਲਾ ਗ੍ਰਿਫਤਾਰ ਹੋ ਚੁੱਕੀ ਹੈ ਤੇ ਇਸ ਦੇ ਬਾਕੀ ਸਾਥੀਆਂ ਦੀ ਭਾਲ ਦੇ ਲਈ ਪੁਲਿਸ ਦੇ ਵੱਲੋਂ ਟੀਮਾਂ ਦਾ ਗਠਨ ਜਿਹੜਾ ਹੈ ਉਹ ਕਰ ਦਿੱਤਾ ਗਿਆ।
ਸਰ, ਕੀ ਨਾਮ ਹੈ ਆਪਣਾ ਤੇ ਕਿਹੜਾ ਥਾਣਾ?
ਹਾਂਜੀ, ਮੇਰਾ ਨਾਮ inspector Ravinder Singh, S H O civil line Bathinda ਜੀ।
ਇੱਕ ਮਾਮਲਾ ਦਰਜ ਕੀਤਾ ਗਿਆ ਲੇਡੀਜ਼ ਦੇ ਜੈਂਟਸ ਤੇ, ਉਹ ਕੀ ਪੂਰਾ ਮਾਮਲਾ ਹੈ?
ਇਹ ਸਾਡੇ ਕੋਲੇ ਜੀ ਇੱਕ ਭੁਪਿੰਦਰ ਸਿੰਘ ਪੁੱਤਰ ਅਤਰ ਸਿੰਘ, ਵਾਸੀ ਨਾਈਵਾਲਾ, ਤਹਿਸੀਲ ਪਾਤੜਾਂ, ਪਟਿਆਲਾ, ਜੋ ਕਿ ਹੁਣ B C L ਸੰਗਤ ਕ- ਕਲਾਂ ਜਿਹੜੀ ਹੈਗੀ ਸ਼ਰਾਬ ਦੀ ਫੈਕਟਰੀ, ਉੱਥੇ ਬਤੌਰ ਕੈਮੀਕਲ ਇੰਜੀਨੀਅਰ ਵਰਕ ਕਰਦੇ ਨੇ। ਇਹਨਾਂ ਨੇ ਸਾਨੂੰ ਬਿਆਨ ਲਿਖਾਇਆ ਵੀ ਸਤਾਰਾਂ ਤਰੀਕ ਦੀ ਰਾਤ ਨੂੰ ਜਲੇਬੀ ਚੌਂਕ ਕੋਲ ਇਹਨਾਂ ਨੂੰ ਕਿਸੇ ਇੱਕ ਅ, ਔਰਤ ਨੇ ਹੱਥ ਦੇ ਕੇ ਰੋਕਿਆ ਤੇ ਉੱਥੇ ਇਹ ਉਹਨਾਂ ਨਾਲ ਕੋਈ ਗੱਲਬਾਤ ਕਰਨ ਲੱਗ ਗਏ, ਤਾਂ ਪਿੱਛੋਂ ਹੀ ਇੱਕ ਨਾਲ ਅ, ਦੋ ਆਦਮੀ ਹੋਰ ਸੀਗੇ, ਜਿਨ੍ਹਾਂ ਨੇ ਕਿ ਇਹਨਾਂ ਨੂੰ ਇੱਕ ਕਿਰਚਨੁਮਾ ਹਥਿਆਰ ਦਿਖਾ ਕੇ ਪਹਿਲਾਂ ਤਾਂ ਔ- ਔਰਤ ਨੇ ਗੱਲਾਂ ਬਾਤਾਂ ਕਰਕੇ ਇਹਨੂੰ ਆਪਣੇ ਝਾਂਸੇ 'ਚ ਲਿਆ ਤੇ ਫਿਰ ਉਸਨੇ ਉਸ ਨੂੰ ਕਿਹਾ ਕਿ ਮੈਨੂੰ ਪੰਜ ਸੌ ਰੁਪਏ ਦੀ ਜ਼ਰੂਰਤ ਹੈ ਤੇ ਉਹਨਾਂ ਨੇ ਉਸ ਨੂੰ ਗੂਗਲ ਪੇ ਕਰ ਦਿੱਤੇ ਤੇ ਪਿੱਛੋਂ ਖੜੇ ਬੰਦੇ ਨੇ ਉਹ ਯੂਪੀਆਈ ਪਿੰਨ ਦੇਖ ਲਿਆ ਤੇ ਉਸ ਤੋਂ ਬਾਅਦ ਉਹਨੂੰ ਕੋਈ ਕਿਰਚਨੁਮਾ ਹਥਿਆਰ ਦਿਖਾ ਕੇ ਉਹਨਾਂ ਦਾ ਫੋਨ ਖੋਹ ਲਿਆ। ਫੋਨ ਖੋਹ ਕੇ ਤੇ ਫਿਰ ਉਹਨਾਂ ਦਾ ਯੂਪੀਆਈ ਪਿੰਨ ਉਹਨਾਂ ਕੋਲੇ ਉਹਨਾਂ ਨੇ ਦੇਖ ਹੀ ਲਿਆ ਸੀਗਾ ਤੇ ਟ੍ਰਾਂਜੈਕਸ਼ਨਾਂ ਕਰਕੇ ਵੱਖ-ਵੱਖ ਖਾਤਿਆਂ ਦੇ ਵਿੱਚ ਆਪਣੇ ਉਹਨਾਂ ਦੇ ਇੱਕ ਲੱਖ ਨੌ ਹਜ਼ਾਰ ਰੁਪਏ ਦੇ ਕਰੀਬ ਟ੍ਰਾਂਜੈਕਟ ਕਰ ਲਏ ਪੈਸੇ ਤੇ ਫੋਨ ਖੋਹ ਕੇ ਭੱਜ ਗਏ ਸੀ।
ਇਹ ਬੰਦੇ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਹੈ ਕਿ ਬਾਹਰੋਂ?
ਜੀ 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 ਇੱਥੋਂ ਹੀ ਸੰਬੰਧਿਤ ਨੇ। ਇਹਨਾਂ ਨੇ ਇੱਕ ਗਰੋਹ ਬਣਾਇਆ ਹੋਇਆ ਜੀ, ਇੱਕ ਕਾਈਂਡ ਆਫ ਹਨੀ ਟਰੈਪ ਕਹਿ ਸਕਦੇ ਹਾਂ। ਇਹਨਾਂ ਨੂੰ ਭੋਲੇ ਭਾਲੇ ਲੋਕਾਂ ਨੂੰ ਐਵੇਂ ਘੇਰਦੇ ਨੇ। ਅਹ ਔਰਤ ਇਹਨਾਂ ਦੇ ਗਰੋਹ ਦੇ ਵਿੱਚ ਹਮੇਸ਼ਾ ਸ਼ਾਮਲ ਹੁੰਦੀ ਹੈ ਤੇ ਫਿਰ ਬਾਅਦ ਦੇ ਵਿੱਚ ਇਹੀ ਮੋਡਸ ਆਪਰੈਂਡੀ, ਕੋਈ ਯੂਪੀਆਈ ਪਿੰਨ ਉਹਨਾਂ ਦਾ ਪਤਾ ਕਰਕੇ ਜਾਂ ਧੱਕੇ ਨਾਲ ਜਾਂ ਬਹਿਲਾ ਫੁਸਲਾ ਕੇ ਇਹ ਪਤਾ ਕਰ ਲੈਂਦੇ ਨੇ ਤੇ ਫਿਰ ਉਹ ਇੱਕ ਸਕੈਨਰ ਇਹਨਾਂ ਦਾ ਅੱਗੇ ਰੱਖਿਆ ਹੁੰਦਾ, ਉੱਥੋਂ ਫਿਰ ਪੈਸੇ ਕਢਵਾ ਲੈਂਦੇ ਨੇ। ਅਸੀਂ ਇਹ ਚੀਜ਼ ਨੂੰ ਟਰੇਸ ਕਰਦੇ ਕਰਦੇ ਸਾਡੇ ਐਸਆਈ ਬੇਅੰਤ ਸਿੰਘ, ਐਡੀਸ਼ਨਲ ਐਸਐਚਓ, ਤੇ ਉਹਨਾਂ ਦੀ ਟੀਮ, ਇਹਨਾਂ ਨੇ ਕੇਸ ਟਰੇਸ ਕੀਤਾ ਤੇ ਜਿਹੜੀ ਉਹ ਲੇਡੀ ਹੈ ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਇਹਨਾਂ ਦੇ ਗਰੋਹ ਦਾ ਉਹਦੇ ਰਾਹੀਂ ਅਸੀਂ ਪਤਾ ਕਰ ਲਿਆ ਕੌਣ ਕੌਣ ਬੰਦੇ ਸੀਗੇ ਤੇ ਜਿਨ੍ਹਾਂ ਨੂੰ ਕਾਬੂ ਕਰਨ ਵਾਸਤੇ ਅਸੀਂ ਆਪਣੀਆਂ ਦੋ ਟੀਮਾਂ ਤਿਆਰ ਕਰ ਲਈਆਂ।
ਇੱਕ ਜਿਹੜੇ ਪੈਸੇ ਆ, ਉਹ ਪੈਸੇ ਕਿਹਦੇ ਆਪਦੇ ਪਰਸਨਲ ਖਾਤਿਆਂ 'ਚ ਪਾਏ ਕਿ ਕਿਸੇ ਹੋਰ ਦੇ ਖਾਤੇ?
ਨਹੀਂ, ਕਿਸੇ ਹੋਰ ਦੇ ਖਾਤੇ 'ਚ ਪਾਉਂਦੇ ਨੇ ਜੀ। ਉੱਥੇ ਇੱਕ ਸਕੈਨਰ ਜਿਹੜਾ ਹੁੰਦਾ, ਇਹ ਇਹਨਾਂ ਦਾ ਆਲਰੇਡੀ ਕੋਈ ਮੰਨ ਲਓ ਵੈਸਟਰਨ ਯੂਨੀਅਨ ਦਾ ਕੰਮ ਕਰਦਾ ਜਾਂ ਕੋਈ ਉਹ ਕਰਦਾ। ਪਹਿਲਾਂ ਵੀ ਇੱਕ ਮਾਮਲਾ ਮੇਰੇ ਹੁੰਦੇ ਹੋਏ ਇੱਕ ਧਿਆਨ 'ਚ ਆਇਆ ਸੀ। ਉਹ ਕੀ ਕਰਦੇ ਹੁਣ, ਜਿਹੜੇ ਜਿਹਦਾ ਸਕੈਨਰ ਹੁੰਦਾ, ਉਹ ਕੋਈ ਸੌ ਰੁਪਏ ਪਿੱਛੇ ਦਸ ਰੁਪਏ ਆਪਣਾ ਕਮਿਸ਼ਨ ਕੱਟ ਕੇ ਇਹਨਾਂ ਨੂੰ ਪੈਸੇ ਦੇ ਦਿੰਦਾ, ਜੋ ਕਿ ਉਹ ਵੀ ਗਲਤ ਹੈ ਜੀ, ਤੇ ਕਿਉਂਕਿ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਤੁਸੀਂ ਕਿਸੇ ਨੂੰ ਕਿਵੇਂ ਪੈਸੇ ਦੇ ਸਕਦੇ ਆ? ਤੇ ਜੇ ਉਹ ਵੀ ਇਸ ਮਾਮਲੇ ਦੇ ਵਿੱਚ ਸਾਨੂੰ ਪਾਇਆ ਗਿਆ ਡਾਊਟਫੁਲ, ਤਾਂ ਅਸੀਂ ਉਸ ਤੇ ਵੀ ਬਣਦੀ ਕਾਰਵਾਈ ਕਰਾਂਗੇ।
ਇੱਕ ਕਈ ਵਾਰੀ ਇਹ ਮਾਮਲੇ ਬਠਿੰਡੇ ਦੇ ਵਿੱਚ ਵੱਖ-ਵੱਖ ਥਾਣਿਆਂ 'ਚ ਦਰਜ ਕੀਤੇ ਜਾਂਦੇ ਹਨੀ ਟਰੈਪ ਦੇ ਮਾਮਲੇ।
ਜੀ ਜੀ,
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਜਦੋਂ ਲੇਡੀਜ਼ ਰੋਕ ਲੈਂਦੀਆਂ, ਉਹ ਅਣਜਾਣ ਲੇਡੀਜ਼ ਨਾਲ ਗੱਲਬਾਤ ਕਰਨਾ?
ਇਹ ਬਿਲਕੁਲ ਨਹੀਂ ਕਰਨੀ ਚਾਹੀਦੀ ਜੀ। ਮੋਸਟਲੀ ਇਹ ਚੀਜ਼ਾਂ ਹੁੰਦੀਆਂ ਹਨੇਰੇ ਦੇ ਦੌਰਾਨ ਹੁੰਦੀਆਂ, ਤੇ ਜਲੇਬੀ ਚੌਂਕ ਤੋਂ ਤਾਂ ਦੋ ਮਸਲੇ ਆ ਗਏ। ਇਹ ਵੈਸੇ ਇਹ ਨਹੀਂ ਰੋਕਣਾ ਹੀ ਨਹੀਂ ਚਾਹੀਦਾ ਹੈਗਾ। ਜੋ ਜਿਸ ਨੂੰ ਤੁਸੀਂ ਜਾਣ ਨਹੀਂ ਪਹਿਚਾਣ ਨਹੀਂ, ਫਿਰ ਉੱਥੇ ਖੜ੍ਹ ਕੇ ਗੱਲਾਂ ਬਾਤਾਂ ਕਰਨ ਲੱਗ ਪੈਂਦੇ ਨੇ, ਜਾਂ ਕਈ ਵਾਰੀ ਖੁਦ ਕੰਟਰੋਲ 'ਚ ਨਹੀਂ ਹੁੰਦੇ, ਸ਼ਰਾਬ ਦੇ ਨਸ਼ੇ 'ਚ ਹੁੰਦੇ ਨੇ, ਤਾਂ ਫਿਰ ਉਹ ਇਸ ਕਾਈਂਡ ਆਫ ਹਨੀ ਟਰੈਪ ਦਾ ਸ਼ਿਕਾਰ ਬਣ ਜਾਂਦਾ।
ਇਹਨਾਂ ਦੇ ਕੋਈ ਪਹਿਲਾਂ ਵੀ ਮਾਮਲਾ ਦਰਜ ਆਇਆ ਵੀ ਸਾਹਮਣੇ ਕਿ ਨਹੀਂ?
ਉਹ ਅਸੀਂ ਹਲੇ ਵੈਰੀਫਾਈ ਕਰ ਰਹੇ ਹਾਂ ਜੀ, ਇਹਨਾਂ ਤੇ ਪਹਿਲਾ ਮਾਮਲਾ ਹੈਗਾ ਕਿ ਨਹੀਂ, ਇਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤੇ ਬਾਕੀ ਜੋ ਵੀ ਇਹ ਗਰੋਹ ਦੇ ਮੈਂਬਰ ਇਹਦੇ ਵਿੱਚ ਸ਼ਾਮਲ ਹੈਗੇ ਨੇ, ਸਾਰਿਆਂ ਨੂੰ ਰਾਉਂਡ ਅਪ ਕਰ ਲਿਆ।